ਚਲੋ ਆਓ ਚੱਲੀਏ, ਰੱਸਾ-ਕੱਸੀ ਦਿਖਾ ਕੇ ਲਿਆਈਏ ਤੁਹਾਨੂੰ ਮਰਦਾਂ ਦੀ ਖੇਡ। ਉਰੇ ਬੈਠੇ ਵਿਹਲੇ, ਚਲੋ।
ਰੱਸਾ-ਕੱਸੀ ਹੈ?
ਹਾਂ।
ਚੱਲ, ਚੱਲ, ਚੱਲ।
ਆਓ ਦਿਖਾਈਏ ਤੁਹਾਨੂੰ ਜਵਾਨਾਂ ਦਾ ਰੱਸਾ-ਕੱਸੀ ਜ਼ੋਰ ਹੁੰਦਾ। ਚਲੋ ਆ ਜਾਓ।
ਕਿੰਨੇ ਮੁੰਡੇ ਹੁੰਦੇ ਆ ਦੋਨੇ ਪਾਸੇ?
ਵੀਰ, ਇਸਮਾ ਅੱਠ ਵੀ ਹੋ ਜਾ, ਨੌ ਵੀ ਹੋ ਜਾ।
ਅੱਛਾ, ਅੱਛਾ।
ਹਾਂਜੀ।
ਕਦੇ ਮਤਲਬ ਘੱਟ ਵੱਧ ਹੁੰਦੇ?
ਆਪਣੇ ਵੀਰ, ਆਪਾਂ ਨੇ ਸਟਾਰਟਿੰਗ ਕਰਿਆ ਤਾਂ ਮਤਲਬ ਕਿ ਪੰਜ ਪੰਜ, ਛੇ ਛੇ ਮੁੰਡੇ ਲਾ ਰਹੇ ਤੇ ਆਪਾਂ।
ਅੱਛਾ।
ਪਰ ਲੇਕਿਨ ਵੱਧਦੇ ਜਾ ਰਹੇ ਆ।
ਵੱਧਦੇ ਜਾ ਰਹੇ
ਪਰਮਾਤਮਾ ਕੀ ਕਿਰਪਾ ਐਸੀ ਹੈ ਵੀ ਦੇਖੋ ਥਾਰੇ ਸਾਹਮਣੇ ਉਰਾ 100 ਬੱਚਾ ਹੋ ਜਾਗਾ।
अच्छी कोशिश, शाबाश। थोड़ा थोड़ा आण दे भाई, अपने आप पीछे रखे भाई, बहुत बढ़िया। शाबाश, पीछे रख लो।
ਇਹ ਆਪਣਾ ਸੁਖਵਿੰਦਰ ਸਿੰਘ।
ਆ ਗਿਆ, ਆ ਗਿਆ, ਆ ਗਿਆ।
हाँ, हाँ, बनाओ जी, बनाओ महाराज। ये ऐसे बना दे वीडियो बस।
क्या कर रहे? प्रिंसी, रस्सा जा रहा वीरे। शाबाश, शाबाश।
थोड़ा सा रहा बाबा, उधर नहीं। क्या करे? क्या करे? एक जूता और।
ਵਾਹ ਜੀ ਵਾਹ। ਸੁਖਵਿੰਦਰ ਸਿੰਘ, ਮੁਕਾਬਲਾ ਬੜਾ ਸਖਤ ਰਿਹਾ।
ਹਾਂ, ਬਹੁਤ ਤਕੜੀ ਟੀਮ ਆ ਦੂਜੀ ਵੀ।
ਹਾਂ, ਬੜਾ ਖਿੱਚਦਾ ਫਿਰ ਕੰਮ ਹੈ।
ਹਾਂ।
ਕਿਆ ਕਾਰਨ ਹੋਇਆ? ਜ਼ੋਰ ਲੱਗ ਗਿਆ? ਜ਼ੋਰ ਲੱਗ ਗਿਆ?
ਹਾਂ, ਬੰਦੇ ਨਵੇਂ ਤੇ ਢਿੱਲੇ ਪੈ ਗਏ।
ਅੱਛਾ, ਅੱਛਾ। ਪਰ ਵਧਾਈਆਂ, ਜਿੱਤ ਗਏ, ਸੈੱਟ ਜਿੱਤ ਲਿਆ ਪਹਿਲਾ ਸੈੱਟ, ਬੜਾ ਸਖਤ ਮੁਕਾਬਲਾ ਰਿਹਾ ਹੈ।
ਹਾਂ ਜੀ, ਬਹੁਤ ਜ਼ਿਆਦਾ ਵਧੀਆ ਜੀ।
ਹਾਂ।
ਆਪਣਾ ਸਾਰੇ ਪਲੇਅਰ ਤੇ ਬਈ ਅੱਛੇ ਪਲੇਅਰ ਤੇ ਵਧੀਆ।
ਆਪਾਂ ਤਾਂ ਪਿੰਡ ਵਾਲੇ ਮੁੰਡਿਆਂ ਨੂੰ ਵੀ ਕਹਿਣਾ ਚਾਹਾਂਗੇ ਵੀ ਹਾਂ, ਆਓ, ਮੋਬਾਈਲ ਫੋਨ ਛੱਡੋ, ਆਪਣਾ ਸਰੀਰ ਵਾਸਤੇ ਵੀ ਠੀਕ ਹੈ ਜੀ ਉਹ, ਆਪਣੀ ਗੇਮ ਲਾਓ ਜੀ, ਆਪਣੀ ਖੇਡਾਂ ਨੂੰ ਪਿਆਰ ਕਰੋ ਜੀ।
ਬਹੁਤ ਵਧੀਆ।
ਭਾਈਚਾਰਾ ਵੀ ਵਧਾ ਜੀ ਇਸ ਤੇ ਆਪਣਾ ਜੀ, ਰਲ ਮਿਲ ਕੇ ਜੀ।
ਵੀਰ ਵੀ ਬੜਾ ਸੋਹਣਾ ਲੱਗਿਆ, ਬਹੁਤ ਵਧੀਆ ਮੁਕਾਬਲਾ ਹੋਇਆ ਹੈ।
ਹਾਂ, ਸੱਚੀ ਕਹਿ ਰਿਹਾ, ਆਪਾਂ ਤਾਂ ਐਵੇਂ ਬੈਠ ਕੇ ਟਾਈਮ ਖਰਾਬ ਕਰ ਦੇਣਾ ਤਾ।
ਹਾਂ।
ਮੈਂ ਸਾਰੇ ਹੀ ਵੀਰਾਂ ਨੂੰ ਕਹਾਂਗਾ ਵੀ ਇੱਥੇ ਆਉਣਾ ਚਾਹੀਦਾ ਆ, ਠੀਕ ਹੈ, ਇਹਦੇ ਚ ਪਾਰਟੀਸਪੇਟ ਕਰੋ। ਜੇ ਨਹੀਂ ਕੁਝ ਹੁੰਦਾ, ਘੱਟ ਤੋਂ ਘੱਟ ਦੇਖਣ, ਹੌਸਲਾ ਅਫਜ਼ਾਈ ਕਰਨ ਤਾਂ ਜ਼ਰੂਰ ਆਓ।
ਬਿਲਕੁਲ।